ਨਾਂ ਗਾ ਤੁਹਾਡਾ ਜੀ?
ਕਾਲਾ ਸਿੰਘ ਆ ਜੀ ਮੇਰਾ ਨਾਂ।
ਕਾਲਾ ਸਿੰਘ ਜੀ, ਜਿਹੜਾ ਤੁਹਾਡੇ ਨਾਲ ਦਾ ਬੰਦਾ ਜ਼ਖਮੀ ਹੋਇਆ, ਕੀ ਗੱਲਬਾਤ ਹੋਈ ਹੈਗੀ ਇਹ?
ਇਹ ਜੀ ਆਪਣਾ ਗਵਾਂਢੀ ਆ ਸਾਡਾ। ਮੈਂ ਸੁਬਾਹ ਉੱਠ ਕੇ ਚਾਹ ਪੀਣ ਲੱਗਿਆ ਸੀਗਾ ਤੇ ਚਾਹ ਜਦੋਂ ਇਹ ਨਾ ਬਹੁਤ ਵੱਡਾ ਧਮਾਕਾ ਹੋਇਆ, ਮੇਰੇ ਗਵਾਂਢੀ ਆ ਨਾਲ ਹੀ ਘਰ। ਮੈਂ ਕੋਠੇ ਚੜ੍ਹ ਕੇ ਦੇਖਿਆ, ਇੱਕ ਇਹਨਾਂ ਦਾ ਤੂੜੀ ਵਾਲਾ ਘਰ ਆ। ਮੈਂ ਕਿਹਾ ਕਿਤੇ ਚੱਲ ਉਹ ਡਿੱਗ ਪਿਆ ਵੀ ਚੱਲ ਇਹ ਇੰਨਾ ਕੀ ਹੁੰਦਾ ਹੁੰਦਾ। ਮੈਂ ਆਸੇ-ਪਾਸੇ ਦੇਖਿਆ, ਕੁਝ ਨਾ ਮੈਨੂੰ ਦਿਸਿਆ। ਮੈਂ ਚੱਲ ਫਿਰ ਚਾਹ ਪੀਣ ਲੱਗਾ। ਮੇਰਾ ਭਾਈ ਨਿਕਲ ਕੇ ਬਾਹਰ ਆਇਆ, ਉਹਨੇ ਆ ਕੇ ਦੇਖਿਆ, ਕਹਿੰਦਾ ਵੀ ਚਰਨੇ ਦਾ ਘਰ ਫਟ ਗਿਆ। ਉਹ ਜਦੋਂ ਅਸੀਂ ਆ ਕੇ ਸਾਰੇ ਆਂਢ ਗੁਆਂਢ ਨੇ ਦੇਖਿਆਗਾ, ਉਹ ਸੀਸੇ ਸੂਸੇ ਸਾਰੇ ਤੋੜ ਕੇ ਬਾਹਰ ਚਲੇ ਪਏ ਆ। ਉਹ ਜਦੋਂ ਕਿਤੇ ਅੰਦਰ ਵੜਿਆ, ਇਹ ਅੱਗ ਲਾਉਣ ਲੱਗਿਆ, ਉਹ ਅੱਗ ਲਾਤੀ ਕਿਤੇ ਗੈਸ ਲੀਕ ਲੂਕ ਸੀਗੀ ਰਾਤ ਦੀ, ਇਸ ਕਾਰਨ ਉਹਦਾ ਦਾੜੀ ਦੂੜੀ ਇਹ ਜ਼ਖਮੀ ਹੋ ਗਿਆ। ਆਹ ਕਾਰਨ ਹੋਇਆ ਜੀ।
ਕਿੰਨੇ ਕੁ ਪਰਸੈਂਟ ਇਹਦਾ ਹੈਗਾ ਗਾ ਵੀ ਇਹਦੇ ਨੁਕਸਾਨ ਹੋ ਗਿਆ ਬੰਦੇ ਦਾ ਇਹਦਾ?
ਨੁਕਸਾਨ ਪੈਸਿਆਂ ਦਾ ਜੀ ਆਪਦੀ ਇਹਦਾ ਮੂੰਹ ਮੱਚ ਗਿਆ ਜੀ, ਹੱਥ ਪੈਰ ਮੱਚ ਗਏ, ਹੱਥ ਹੁੱਥ ਮੱਚੇ ਵੇ ਆ।
ਨਾ ਆਪਦੇ ਕਿੰਨੇ ਕੁ ਵਜੇ ਦੀ ਗੱਲ ਆ ਗਈ?
ਇਹ ਤਕਰੀਬਨ ਘੰਟੇ ਕੁ ਦੀ ਗੱਲ ਆ ਜੀ।
ਪਰਿਵਾਰ ਦੇ ਵਿੱਚ ਹੋਰ ਵੀ ਹੈਗਾ ਕੋਈ?
ਨਹੀਂ, ਪਰਿਵਾਰ ਦੇ ਵਿੱਚ ਗਏ ਵੇ ਇਹਦੇ ਘਰ ਵਾਲੀ, ਇਹਦੀ ਬੱਚੀ ਆ ਇੱਕ, ਉਹ ਗਏ ਵੇ ਰਿਸ਼ਤੇਦਾਰੀ 'ਚ ਆਪਦੇ ਪੇਕੀ ਮਿਲਣ।
ਹੁਣ ਇਹ ਭਦੌੜ ਹੀ ਦਾਖਲ ਆ ਜਾਂ ਰੈਫਰ ਕਰਨਗੇ ਇੱਥੋਂ?
ਨਹੀਂ, ਹਾਲੇ ਤਾਂ ਕੋਈ ਦੱਸਿਆ ਨਹੀਂ ਇਹਨਾਂ ਨੇ ਜੀ। ਇੱਥੇ ਭਦੌੜ ਹੀ ਦਾਖਲਾ।
ਕੋਈ ਹੋਰ ਵੀ ਨੁਕਸਾਨ ਹੋਇਆ ਘਰੇ?
ਹਾਂ ਜੀ ਹਾਂ, ਸੀਸੇ ਸੂਸੇ ਟੁੱਟ ਗਏ, ਜੋੜੀਆਂ ਪੱਟੀਆਂ ਗਈਆਂ, ਚਗਾਠਾਂ ਪੱਟਤੀਆਂ। ਬਹੁਤ ਮੋਟੀ ਚਗਾਠ ਲੱਗੀ ਵੀ ਆ ਜਿਹੜੀ ਪੱਟਤੀ। ਇਹ ਜਦੋਂ ਅੰਦਰ ਚਾਹ ਕਰਨ ਲੱਗਿਆ, ਉਹ ਚਗਾਠ ਦੁਬਾਰਾ ਫੇਰ ਬੰਦ ਹੋ ਗਈ ਜਿਹੜੀ ਲੱਗੀ ਵੀ ਸੀ। ਉਹ ਬੰਦ ਕਰਨੇ ਤੋਂ ਸੀਖ ਲਾਈ ਤੇ ਉਹ ਸਾਰਾ ਕੁਝ ਹੀ ਪੱਟਤਾ ਉਹਨੇ। ਹਾਂ, ਬੰਬ ਬਣ ਗਿਆ। ਬਹੁਤ ਵੱਡਾ ਪਟਾਕਾ ਪਿਆ ਜੀ, ਆਸੇ ਪਾਸੇ ਸਾਰੇ ਘਰ ਵੀ ਐਂ ਥਮ ਥਮ ਕੰਬੇ ਆ।
ਪਤਾ ਧਮਾਕੇ ਤੋਂ ਪਤਾ ਲੱਗਿਆ ਜਾਂ?
ਹਾਂ ਜੀ, ਧਮਾਕੇ ਤੋਂ ਪਤਾ ਲੱਗਿਆ, ਉਹ ਕੋਈ ਪਤਾ ਨਹੀਂ ਲੱਗਿਆ ਇਹਦਾ ਬਸ।
ਇਹ ਸਿਲੰਡਰ ਬਲਾਸਟ ਵਾਲੀ ਕੋਈ ਗੱਲ ਸਾਹਮਣੇ ਆਈ ਹੈ, ਕੌਣ ਆ ਪੇਸ਼ੈਂਟ ਤੇ ਕਿੰਨਾ ਕੁ ਉਹਦਾ ਨੁਕਸਾਨ ਆ ਤੇ ਕੀ ਹੁਣ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਹਾਂ ਬਈ, ਉਹ ਮਿਡਲ ਏਜਡ ਸੀਗਾ। ਉਹਨਾਂ ਨੇ ਦੱਸਿਆ ਕਿ ਵੀ ਘਰੇ ਹੀ ਹੋਇਆ ਗਾ ਇਹ, ਘਰੇ ਉਹਨਾਂ ਦਾ ਸਿਲੰਡਰ ਫਟਿਆ। ਇੰਜਰੀਜ਼ ਹੈਗੀਆਂ, ਉਹਦੇ ਫੇਸ 'ਤੇ ਹੈਗੀਆਂ, ਗਰਦਨ 'ਤੇ ਹੈਗੀਆਂ। ਫਸਟ ਏਡ ਇਹਨੂੰ ਦੇਤੀ ਸਾਰੀ ਅਸੀਂ, ਐਂਟੀਬਾਇਓਟਿਕਸ ਵਗੈਰਾ ਦੇ ਤੇ। ਹੁਣ ਦੇਖਦੇ ਹਾਂ, ਬਸ ਫਲੂਇਡ ਦੇ ਕੇ ਉਹਨੂੰ ਬਰਨ ਵਾਰਡ 'ਚ ਆਪਾਂ ਬਰਨਾਲੇ ਸ਼ਿਫਟ ਕਰਾ ਦਾਂਗੇ ਉਹਨੂੰ।
ਕਿੰਨੇ ਕੁ ਪਰਸੈਂਟ ਦਾ ਲੱਗਦਾ ਜੀ ਨੁਕਸਾਨ ਉਹਨਾਂ ਦਾ ਹੈਗਾ?
ਨੁਕਸਾਨ ਤਾਂ ਉੱਪਰ ਠੀਕ ਹੈ ਪੇਸ਼ੈਂਟ, ਮਤਲਬ ਇੰਨਾ ਸਵੀਅਰ ਨਹੀਂ ਲੱਗਦਾ ਕਿਉਂਕਿ ਸਾਰਾ ਟਰੰਕ ਠੀਕ ਆ ਉਹਦਾ, ਸਿਰਫ ਗਰਦਨ ਅਤੇ ਫੇਸ 'ਤੇ ਜਿਹੜੀ ਚੀਜ਼ ਕਵਰ ਨਹੀਂ ਸੀ ਉੱਥੇ ਉੱਥੇ ਹੀ ਮਤਲਬ ਹੋਇਆ ਗਾ ਸਿਸਟਮ।
ਕਿੰਨੇ ਕੁ ਵਜੇ ਕੇਸ ਆਇਆ ਜੀ ਤੁਹਾਡੇ ਕੋਲ?
ਇਹ ਤਕਰੀਬਨ 8:15 ਵਜੇ ਆਇਆ ਜੀ, 8:15 8:30 ਵਜੇ ਦਾ ਟਾਈਮ ਸੀਗਾ।